ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਜੀ, ਘਰ ਪਰਿਵਾਰ ਸਭ ਦੇ ਜਾਨਵਰ ਠੀਕ ਠਾਕ ਜੀ? ਹੋਰ ਸਭ ਦੇ ਜਾਨਵਰ ਵਧੀਆ ਉੱਡੀ ਜਾਂਦੇ ਆ ਜੀ। ਤੇ ਅੱਜ ਬਾਈ ਜੀ ਲੈ ਕੇ ਆਏ ਆਪਾਂ ਕਬੂਤਰਾਂ ਦੇ ਦੇਸੀ ਸਮਾਨ ਲਈ ਵੀਡੀਓ। ਜਿਵੇਂ ਕਿ ਹੁਣ ਆਪਣੇ ਗਰਮੀਆਂ ਦੇ ਵਿੱਚ ਦੇਸੀ ਜੜੀਆਂ ਬੂਟੀਆਂ ਕਬੂਤਰਾਂ ਨੂੰ ਲੱਗਣੀਆਂ ਨੇ ਬਾਈ ਜੀ, ਉਹਦੇ ਲਈ ਲੈ ਕੇ ਆਏ ਆ ਬਾਈ ਆਪਾਂ। ਜਿਵੇਂ ਮੰਨ ਕੇ ਚੱਲੋ ਅਰਕ ਹੋ ਗਏ ਸਾਰੇ ਤਰ੍ਹਾਂ ਦੇ, ਜਾਂ ਜਿਹੜੀਆਂ ਭਸਮਾਂ ਹੁੰਦੀਆਂ ਨੇ ਬਾਈ ਉਹ, ਜਾਂ ਖਮੀਰੇ, ਦਵਾਲ ਮਿਕਸ, ਜੋ ਵੀ ਹੈਗਾ ਨਾ ਸਾਰਾ, ਜਿਵੇਂ ਤ੍ਰਿਫਲਾ ਚੂਰਨ, ਸਾਰੇ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਏ ਆਪਾਂ। ਤੇ ਮੇਰਾ ਭਰਾ ਨਾ, ਆਪਾਂ ਜਿੰਨੀਆਂ ਕੁ ਆਪਣੇ ਕੋਲ ਪਈਆਂ ਨੇ ਮੈਡੀਸਿਨ, ਉਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਨਾ ਜਿਹੜੇ ਵੀਰ ਭਰਾ ਨੂੰ ਕੋਈ ਵੀ ਆਰਡਰ ਤੇ ਚਾਹੀਦੀ ਆ, ਆਪਾਂ ਨੂੰ ਭਸਮ ਚਾਹੀਦੀ ਆ ਜਾਂ ਕੋਈ ਅਰਕ ਚਾਹੀਦਾ ਜਾਂ ਕੁਛ ਵੀ ਚਾਹੀਦਾ ਬਾਈ ਜੀ, ਉਹ ਆਪਾਂ ਮੰਗਾ ਕੇ ਵੀ ਦੇ ਦਾਂਗੇ, ਠੀਕ ਹੈ ਨਾ। ਉਹ ਪਰ ਪੇਮੈਂਟ ਆਪਾਂ ਅੱਧੀ ਪਹਿਲਾਂ ਲਵਾਂਗੇ, ਅੱਧੀ ਜਿਸ ਜਿਸ ਦਿਨ ਪਾਰਸਲ ਕਰਨੀ ਆ ਉਸ ਦਿਨ, ਠੀਕ ਆ ਜੀ। ਜਿਵੇਂ ਕਿ ਹੁਣ ਮੰਨ ਕੇ ਚੱਲੋ ਪਹਿਲਾਂ ਅਰਕ ਏ ਲਾ ਲਓ। ਸਭ ਤੋਂ ਪਹਿਲਾਂ ਜੀ ਆਪਣੇ ਕੋਲ ਸੌਂਫ ਦਾ ਅਰਕ, ਠੀਕ ਆ ਜੀ, ਤੇ ਗੁਲਾਬ ਦਾ ਅਰਕ, ਕਾਸਨੀ ਦਾ ਅਰਕ, ਜਵੈਣ ਹੋ ਗਈ, ਜਾਂ ਹਰ ਇੱਕ ਤਰ੍ਹਾਂ ਦਾ ਕੋਈ ਵੀ ਆਪਾਂ ਨੂੰ ਅਰਕ ਚਾਹੀਦਾ ਜੀ, ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਅਰਕ ਪਿਆ। ਸੌਂਫ ਦਾ ਵੀ ਹੈਗਾ, ਗੁਲਾਬ ਦਾ ਵੀ ਹੈਗਾ, ਮੇਨ ਜ਼ਿਆਦਾ ਇਹੀ ਚੱਲਦੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਦਿਮਾਗਹੀਨ ਹੁੰਦੀ ਆ ਜੀ, ਇਹ ਕਬੂਤਰਾਂ ਦੇ ਸਟ੍ਰੈਸ ਵਾਸਤੇ ਜਾਂ ਕਬੂਤਰਾਂ ਦੇ ਉਡਾਰ ਵਧਾਉਣ ਵਾਸਤੇ ਹੁੰਦੀ ਹੈ ਜੀ ਦਿਮਾਗਹੀਨ, ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਜੀ ਆਪਣਾ ਸਫੈਦ ਮੁਸਲੀ ਚੂਰਨ, ਇਹ ਵੀ ਵਰਤਿਆ ਜਾਂਦਾ ਬਾਈ ਕਬੂਤਰਬਾਜ਼ੀ 'ਚ। ਚੂਰਨ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਹੁੰਦਾ, ਜਿਹੜਾ ਮਰਜ਼ੀ, ਜਿਹੜਾ ਤੁਸੀਂ ਕਹੋਗੇ ਆਰਡਰ ਤੇ ਮੰਗਾ ਦਾਂਗੇ, ਠੀਕ ਆ ਜੀ। ਤੇ ਆਪਣੇ ਕੋਲ ਸਫੈਦ ਮੁਸਲੀ ਵੀ ਹੈਗਾ, ਆਮਲੇ ਦਾ ਵੀ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਏ ਜੀ ਆਪਣੇ ਖਮੀਰੇ। ਜਿਹੜਾ ਖਮੀਰੇ ਆ ਬਾਈ, ਇਹ ਹਰ ਇੱਕ ਤਰ੍ਹਾਂ ਦਾ ਮਿਲ ਜੂ ਆਪਣੇ ਕੋਲੇ। ਵੀਡੀਓ ਲੰਬੀ ਹੋਣ ਕਰਕੇ ਆਪਾਂ ਤਾਂ ਕਰਕੇ ਇੱਕ ਇੱਕ ਚੀਜ਼ ਦਿਖਾ ਰਹੇ ਹਾਂ। ਖਮੀਰਾ ਕੋਈ ਵੀ ਚਾਹੀਦਾ ਤੁਹਾਨੂੰ, ਉਹ ਵੀ ਮਿਲ ਜੂਗਾ ਜੀ, ਜਿਵੇਂ ਦਵਾਲ ਮਿਕਸ ਹੋ ਗਿਆ ਜਾਂ ਖਮੀਰਾ ਅੰਬਰੀ ਜਵਾਹਰ ਵਾਲਾ ਜਾਂ ਖਮੀਰਾ ਪਲੇਨ, ਹਰ ਇੱਕ ਤਰ੍ਹਾਂ ਦਾ, ਠੀਕ ਹੈ ਜੀ। ਉਸ ਤੋਂ ਬਾਅਦ ਆ ਗਈ ਤ੍ਰਿਫਲਾ ਗੋਲੀ ਆ, ਇਹ ਜਲਾਬ ਲਾਉਣ ਦੇ ਕਬੂਤਰ ਦੇ ਕੰਮ ਆਉਂਦੀ ਹੈ ਜੀ ਤ੍ਰਿਫਲਾ, ਠੀਕ ਹੈ ਜੀ। ਤ੍ਰਿਫਲਾ ਚੂਰਨ ਵੀ ਮਿਲ ਜੂ ਆਪਾਂ ਨੂੰ ਡਾਬਰ ਕੰਪਨੀ ਦਾ, ਤੇ ਤ੍ਰਿਫਲਾ ਗੋਲੀ ਵੀ ਮਿਲ ਜੂ ਹਿਮਾਲਿਆ ਦੀ, ਠੀਕ ਆ ਜੀ। ਉਸ ਤੋਂ ਬਾਅਦ ਆ ਗਿਆ ਜੀ ਆ ਭਸਮਾ, ਜਿਵੇਂ ਕਿ ਆ ਬੰਗ ਭਸਮਾ, ਠੀਕ ਆ ਜੀ, ਬੰਗ ਭਸਮ ਆ ਗਈ। ਉਸ ਤੋਂ ਬਾਅਦ ਅਕੀਕ ਭਸਮ ਆਉਂਦੀ ਹੈ ਜੀ ਇੱਕ, ਅਕੀਕ ਭਸਮ ਆ ਗਈ ਜੀ। ਤੇ ਉਸ ਤੋਂ ਬਾਅਦ ਜੀ ਆ ਸਿਲਵਰ, ਚਾਂਦੀ ਭਸਮ ਆਪਾਂ ਕਹਿ ਦਿੰਦੇ ਹਾਂ ਜਿਹਨੂੰ, ਚਾਂਦੀ ਭਸਮ ਆ ਗਈ ਜੀ। ਤੇ ਜਵਾਹਰ ਮੋਹਰਾ ਆ ਗਈ, ਠੀਕ ਆ ਜੀ। ਉਸ ਤੋਂ ਬਾਅਦ ਮੋਤੀ ਭਸਮ ਆ ਗਈ, ਜਿਵੇਂ ਸੁੱਚੇ ਮੋਤੀ ਭਸਮ ਕਹਿ ਦਿੰਦੇ ਆਪਾਂ, ਠੀਕ ਆ ਜੀ। ਤੇ ਉਸ ਤੋਂ ਬਾਅਦ ਆ ਜੀ ਕੁਸ਼ਤਾ ਕਲਈ।
ਕੁਸ਼ਤਾ ਕਲਈ ਆ ਗਿਆ, ਕੁਸ਼ਤਾ ਫੌਲਾਦ ਆ ਗਿਆ। ਤੇ ਇਸੇ ਤਰ੍ਹਾਂ ਕੋਈ ਵੀ ਭਸਮ ਚਾਹੀਦੀ ਹੈ ਤੁਹਾਨੂੰ, ਹਰ ਇੱਕ ਤਰ੍ਹਾਂ ਦੀ ਭਸਮ ਆਪਣੇ ਕੋਲੇ ਅਵੇਲੇਬਲ ਆ ਜੀ। ਤਾਂ ਸਾਡੇ ਨਾਲ ਜੀ ਸੰਪਰਕ ਕਰ ਲਓ, 8109530113 ਇਹ ਨੰਬਰ ਆਪਣਾ। ਕਿਸੇ ਵੀ ਤਰ੍ਹਾਂ ਦਾ ਕੋਈ ਦੇਸੀ ਜੜੀ ਬੂਟੀ ਕਿਸੇ ਵੀਰ ਭਰਾ ਨੂੰ ਚਾਹੀਦੀ ਆ, ਤਾਂ ਉਹ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਮੰਗਵਾ ਸਕਦਾ। ਅਸੀਂ ਆਨਲਾਈਨ ਡਿਲੀਵਰੀ ਵੀ ਕਰਦੇ ਹਾਂ, ਠੀਕ ਆ ਜੀ, ਘਰ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਆ। ਤੇ ਜੇ ਕਿਸੇ ਨੇ ਆ ਕੇ ਦੁਕਾਨ ਤੋਂ ਲਿਆਣੀ ਆ ਜੀ, ਮੈਂ ਤੁਹਾਨੂੰ ਦੁਕਾਨ ਦਾ ਆਪਣੀ ਦਾ ਐਡਰੈਸ ਦੇ ਰਿਹਾ ਜੀ। ਆਪਣਾ ਦੁਕਾਨ ਆ ਜਿਹੜੀ ਮੈਡੀਕਲ ਸਟੋਰ ਆ, ਇਹ ਲੁਧਿਆਣੇ ਜ਼ਿਲ੍ਹੇ 'ਚ ਆ ਬਾਈ ਜੀ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ, ਨੇੜੇ ਰਾੜਾ ਸਾਹਿਬ ਗੁਰਦੁਆਰਾ ਸਾਹਿਬ ਆ ਜਿਹੜਾ, ਠੀਕ ਆ ਜੀ। ਰਾੜਾ ਸਾਹਿਬ ਤੋਂ ਪੈਲ ਰੋਡ ਦੇ ਉੱਪਰ ਪਿੰਡ ਘੜਾਣੀ ਕਲਾਂ, ਘੜਾਣੀ, ਠੀਕ ਆ ਜੀ, ਘੜਾਣੀ ਕਲਾਂ ਦੇ ਨਾਂ ਤੇ ਪਿੰਡ ਆ, ਰੋਡ ਦੇ ਉੱਪਰ ਆਪਣਾ ਮੈਡੀਕਲ ਸਟੋਰ ਆ, ਠੀਕ ਆ ਜੀ, ਸਹਿਜ ਮੈਡੀਕਲ ਸਟੋਰ। ਵਿੱਚ ਭਰਾ ਨਾ ਜਲੰਧਰ ਵਾਲੇ ਉੱਧਰ ਚਲੇ ਜਾਂਦੇ ਆ ਜਾਂ ਉੱਥੇ, ਸਾਨੂੰ ਫੋਨ ਕਰ ਲਓ ਬਾਈ ਪਹਿਲਾਂ, ਫਿਰ ਤੁਹਾਨੂੰ ਦੱਸ ਦਾਂਗੇ। ਲੁਧਿਆਣੇ ਜ਼ਿਲ੍ਹੇ 'ਚ ਮੈਡੀਕਲ ਸਟੋਰ ਆ ਆਪਣਾ, ਠੀਕ ਆ ਜੀ। ਤੇ ਬਾਕੀ ਹੋਰ ਵੀ ਕੋਈ ਜਾਣਕਾਰੀ ਲੈਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ, ਸਾਡਾ ਨੰਬਰ ਦਿੱਤੇ ਹੀ ਹੋਏ ਆ ਤੇ ਸਾਨੂੰ ਕਾਲ ਕਰ ਸਕਦੇ ਹੋ ਕਦੇ ਵੀ, ਠੀਕ ਆ ਜੀ। ਤੇ ਬਾਕੀ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਆ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਅੱਗੇ ਤੋਂ ਅੱਗੇ ਹਰ ਇੱਕ ਵੀਰ ਨੂੰ ਪਤਾ ਲੱਗ ਸਕੇ। ਸਤਿ ਸ੍ਰੀ ਅਕਾਲ ਜੀ, ਧੰਨਵਾਦ।